We want justice. Prabhleen, हम तुम्हारे साथ हैं।
ਪ੍ਰਭਲੀਨ ਕੌਰ ਨਾਲ ਜਿਹੜਾ ਰੇਪ ਕੀਤਾ ਗਿਆ, ਰੇਪ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਅੱਜ ਉਸ ਬੱਚੀ ਦੀ ਆਤਮਿਕ ਸ਼ਾਂਤੀ ਲਈ ਅਤੇ ਉਸ ਦਰਿੰਦੇ ਨੂੰ ਸਖਤ ਸਜ਼ਾ ਦਿਵਾਉਣ ਲਈ ਅੱਜ ਮੋਗਾ ਸ਼ਹਿਰ ਵਾਸੀਆਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਵੱਡੀ ਗਿਣਤੀ 'ਚ ਜਿਹੜੇ ਲੋਕ ਨੇ ਜਿਨ੍ਹਾਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ, ਗੱਲਬਾਤ ਕਰਾਂਗੇ। ਮੈਡਮ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇੱਕ 12 ਕੁ ਸਾਲ ਦੀ ਬੱਚੀ ਦੇ ਨਾਲ ਜਿਹੜਾ ਰੇਪ ਕੀਤਾ ਗਿਆ ਸੀ, ਉਸ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕੀ ਕਹਿਣਾ ਚਾਹੋ?
ਸਰ, ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਪੇਰੈਂਟਸ ਨੂੰ ਹੀ, ਪੇਰੈਂਟਸ ਦੇ ਹਵਾਲੇ ਉਹਨੂੰ ਕਰ ਦਿਓ, ਜੋ ਉਹ ਚਾਹੁੰਦੇ ਆ ਉਹਨੂੰ ਉਹ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਮੈਂ ਥੋੜ੍ਹੇ ਟਾਈਮ ਪਹਿਲਾਂ ਦੁਬਈ ਵਿਜ਼ਿਟ ਕੀਤਾ, ਉਹ ਇੰਨੀ ਸੇਫ ਕੰਟਰੀ ਆ, ਰਾਤ ਨੂੰ 2 ਵਜੇ ਵੀ ਕੁੜੀਆਂ ਇਕੱਲੀਆਂ ਫਿਰ ਰਹੀਆਂ, ਕੋਈ ਉੱਥੇ ਰਿਸਕ ਨਹੀਂ, ਕੋਈ ਉੱਥੇ ਕਿਸੇ ਨੂੰ ਪ੍ਰੋਬਲਮ ਨਹੀਂ। ਉੱਥੇ ਕਿਉਂ ਨਹੀਂ ਹੋ ਰਿਹਾ? ਸਾਡੀਆਂ ਸਰਕਾਰਾਂ ਹੀ ਕੁਛ ਨਹੀਂ ਕਰਦੀਆਂ ਪਈਆਂ। ਮੈਂ ਕਲੀਅਰਲੀ ਕਹਿ ਰਹੀ ਹਾਂ, ਸਰਕਾਰਾਂ ਕੁਛ ਨਹੀਂ ਕਰਦੀਆਂ ਪਈਆਂ। ਸਰਕਾਰਾਂ ਕੋਈ ਐਕਸ਼ਨ ਲੈਣ ਤਾਂ ਇਹ ਚੀਜ਼ ਹੋਵੇ ਹੀ ਨਾ। ਸਰਕਾਰਾਂ ਦੀ ਸਾਰੀ ਇਹਦੇ ਵਿੱਚ ਸਰਕਾਰਾਂ ਦੀ ਗਲਤੀ ਹੈ।
ਮੌਕੇ ਤੇ ਉੱਥੇ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਦੀ ਵੀ ਅਣਗਹਿਲੀ ਦੱਸੀ ਜਾ ਰਹੀ ਹੈ ਕਿ ਕਾਫੀ ਸਮਾਂ ਜਿਹੜਾ ਲੰਘ ਗਿਆ ਸੀਗਾ, ਪਰਿਵਾਰ ਬੱਚੀ ਨੂੰ ਭਾਲਦਾ ਰਿਹਾ। ਪਰਿਵਾਰ ਨੇ ਇਹ ਠੋਸ ਕਹਿਤਾ ਸੀ ਕਿ ਬੱਚੀ ਇਸੇ ਘਰ ਵਿੱਚ ਗਈ ਆ, ਫਿਰ ਵੀ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਆਨਾਕਾਨੀ ਕੀਤੀ ਗਈ।
ਸਰ, ਜੇ ਉਹ ਪੁਲਿਸ ਵਾਲੇ ਨੇ ਅੰਦਰ ਜਾ ਕੇ ਦੇਖਿਆ ਹੁੰਦਾ ਤਾਂ ਮੇਬੀ ਉਹ ਬੱਚੀ ਸੇਫ ਹੁੰਦੀ, ਬਚ ਜਾਂਦੀ। ਜਿੰਨਾ ਦੋਸ਼ੀ ਰੇਪ ਕਰਨ ਵਾਲਾ ਆ, ਓਨਾ ਦੋਸ਼ੀ ਹੀ ਉਹਨੂੰ ਪ੍ਰੋਟੈਕਟ ਕਰਨ ਵਾਲਾ ਆ। ਉਹ ਅੰਦਰ ਜਾਂਦਾ ਤਾਂ ਸ਼ਾਇਦ ਉਹ ਬੱਚੀ ਬਚ ਜਾਂਦੀ।
ਬੜਾ ਦਰਦਨਾਕ ਉਹ ਮੰਜ਼ਰ ਸੀਗਾ ਜਦੋਂ ਮਾਪਿਆਂ ਨੇ ਦੇਖਿਆ ਕਿ ਉਹਨਾਂ ਦੀ ਬੱਚੀ ਜਿਹੜੀ ਇਸ ਹਾਲਤ 'ਚ ਸੀ ਜੋ ਬਿਆਨ ਨਹੀਂ ਕੀਤੀ ਜਾ ਸਕਦੀ। ਮਾਪਿਆਂ ਦਾ ਮਰਨ ਹੋ ਜਾਂਦਾ, ਜਿਹੜੇ ਮਾਂ-ਬਾਪ ਨੇ ਜਿਹੜੇ ਅੱਜ ਧੀਆਂ ਜਿਨ੍ਹਾਂ ਦੇ ਘਰ ਆ ਉਹ ਆਪਣੀਆਂ ਧੀਆਂ ਨੂੰ ਜਿਹੜੇ ਸੇਫ ਨਹੀਂ ਮੰਨਦੇ। ਬੜਾ ਮੁਸ਼ਕਲ ਸਮਾਂ।
ਸਰ, ਮੇਰੀ ਬੇਟੀ ਦਾ ਨਾਮ ਖੁਸ਼ਲੀਨ ਆ। ਜਦੋਂ ਮੈਂ ਪ੍ਰਭਲੀਨ ਦੀ ਇਹ ਚੀਜ਼ ਸੁਣੀ ਸੀ ਤਾਂ ਮੈਨੂੰ ਇੱਕ ਵਾਰੀ ਫੀਲ ਹੋਇਆ ਸੀ ਵੀ ਮੇਰੀ ਬੇਟੀ, ਤਾਂ ਮੈਨੂੰ ਉਹ ਚੀਜ਼ ਸੁਣ ਕੇ ਇੱਕ ਵਾਰੀ ਕੰਬੀ ਸੀ ਮੈਂ। ਤਾਂ ਮੈਨੂੰ ਲੱਗਦਾ ਵੀ ਮਾਂ ਪਿਓ ਨੂੰ ਆਪਣੇ ਬੱਚਿਆਂ ਦਾ, ਮਤਲਬ ਮੈਂ ਨਹੀਂ ਬੋਲ ਸਕਦੀ ਸਰ ਮੇਰੀ।
ਮੈਮ, ਤੁਸੀਂ ਹਮੇਸ਼ਾ ਜਿਹੜਾ ਆਵਾਜ਼ ਉਠਾਉਂਦੇ ਆ, ਇੱਕ ਤੋਂ ਇੱਕ ਜਿਹੜੀ ਘਟਨਾ ਪੰਜਾਬ ਦੇ ਵਿੱਚ ਵਾਪਰ ਰਹੀ ਆ ਬੱਚਿਆਂ ਨੂੰ ਲੈ ਕੇ, ਕਾਨੂੰਨ ਕੋਈ ਵੀ ਸਖਤ ਨਹੀਂ, 12-12 ਸਾਲ ਜਿਹੜੇ ਕੇਸ ਆ ਉਹ ਲਟਕਦੇ ਰਹਿੰਦੇ ਆ, ਆਖਰ ਨੂੰ ਆ ਕੇ ਜਿਹੜੀ ਉਮਰ ਕੈਦ ਸੁਣਾ ਦਿੱਤੀ ਜਾਂਦੀ ਆ। ਲੱਗਦਾ ਨਹੀਂ ਕਿ ਪ੍ਰਭਲੀਨ ਵਾਲੇ ਕੇਸ ਵਿੱਚ ਵੀ ਇਸੇ ਤਰ੍ਹਾਂ ਹੀ ਹੋ ਸਕਦਾ ਜੇਕਰ ਨਾ ਸਖਤ ਸਜ਼ਾ ਦੇਣ ਲਈ ਸਾਰਿਆਂ ਨੇ ਇਕਜੁੱਟ ਹੋ ਕੇ ਆਵਾਜ਼ ਉਠਾਈ?
ਮੈਂ ਤਾਂ ਬਾਰ-ਬਾਰ ਇਹੀ ਕਹਿੰਦੀ ਆ। ਇੱਕ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ, ਕੱਲੀਆਂ ਬੱਚੀਆਂ ਨਹੀਂ, ਬੱਚੇ ਵੀ, ਲੜਕੇ ਨਾਲ ਵੀ ਹੁਸ਼ਿਆਰਪੁਰ ਇੰਨਾ ਬੁਰਾ ਸਲੂਕ ਹੋਇਆ ਜਿਹੜਾ ਆਪਾਂ ਭੁੱਲ ਹੀ ਨਹੀਂ ਸਕਦੇ। ਅੱਜ ਵੀ ਜਦੋਂ ਮੂਹਰੇ ਆਪਣੀ ਅੱਖਾਂ ਦੇ ਆਉਂਦਾ ਤਾਂ ਆਪਾਂ ਨੂੰ ਕਿਸ ਤਰ੍ਹਾਂ ਫੀਲ ਹੁੰਦਾ ਹੈ। ਬੱਚੇ ਸਾਰੇ ਅਨਸੇਫ ਹੈ, ਬੱਚੇ ਵੱਡੇ ਸਭ ਅਨਸੇਫ ਹੈ। ਮੈਂ ਇਹੀ ਕਹਿਣਾ ਚਾਹੂੰਗੀ, ਸਰਕਾਰ ਦੇ ਨਾਲੋਂ ਪਹਿਲਾਂ ਸਮਾਜ ਦਾ ਹੱਕ ਹੈ, ਸਮਾਜ ਨੂੰ ਚਾਹੀਦਾ ਕੋਈ ਨਾ ਕੋਈ ਆਪੇ ਹੀ ਕਰਨ, ਇਹੋ ਜਿਹੇ ਬੰਦੇ ਨੂੰ ਔਨ the spot ਹੀ ਸਜ਼ਾ ਦੇਣ ਤੇ ਕੋਈ ਇਹੋ ਜਿਹਾ ਕਾਨੂੰਨ ਨਾ ਹੋਵੇ ਜਿਹੜਾ ਉਹਨਾਂ ਨੂੰ ਫੜ ਸਕੇ। ਜੋ ਜਿਸ ਤਰ੍ਹਾਂ ਉਹ ਬੱਚੇ ਦੀ ਹਾਲਤ ਕੀਤੀ ਆ, ਮੈਨੂੰ ਲੱਗਦਾ ਮੌਤ ਦਾ ਹੱਕਦਾਰ ਆ। ਕਿਸੇ ਨੂੰ ਕੋਈ ਉਮਰ ਕੈਦ ਨਹੀਂ ਹੋਣੀ ਚਾਹੀਦੀ, ਸਿੱਧੀ ਮੌਤ ਫਾਂਸੀ ਦੇਣੀ ਚਾਹੀਦੀ। ਜਦੋਂ ਤੁਸੀਂ ਥੋੜੇ ਜਿਹੇ ਇਹੋ ਜਿਹੇ ਕੇਸ ਹੋ ਜਾਣਗੇ ਨਾ ਤੇ ਆਪੇ ਸੁਰਤ ਆ ਜੂਗੀ ਸਾਰਿਆਂ ਨੂੰ।
ਬਿਲਕੁਲ, ਜਦੋਂ ਸਖਤੀ ਵਰਤੀ ਜਾਊ ਤਾਂ ਹੋ ਸਕਦਾ ਕਿ ਅਜਿਹੇ ਕੇਸਾਂ ਤੋਂ ਠੱਲ ਪੈ ਜਾਵੇ। ਨਰਿੰਦਰ ਜੀ, ਅੱਜ ਉਸ ਪ੍ਰਭਲੀਨ ਲਈ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਕੈਂਡਲ ਮਾਰਚ ਕਰ ਰਹੇ ਹਾਂ।
ਉਸ ਦਰਿੰਦੇ ਨੂੰ ਜਿਹੜੀ ਸਖਤ ਸਜ਼ਾ ਦਿਵਾਉਣ ਦੀ ਮੰਗ ਕਰ ਰਹੇ ਨੇ ਸਾਰੇ ਲੋਕ ਨੇ। ਅੱਜ ਜਿਹੜੇ ਧੀਆਂ ਵਾਲੇ ਨੇ, ਧੀਆਂ ਨੂੰ ਸੇਫ ਨਹੀਂ ਮੰਨ ਰਹੇ। ਅਜਿਹਾ ਸਮਾਂ ਆ ਗਿਆ ਕਿ ਅੱਜ ਆਪਣੇ ਬੱਚਿਆਂ ਨੂੰ ਆਂਢ ਗੁਆਂਢ ਭੇਜਣ ਦਾ ਵੀ ਸਮਾਂ ਨਹੀਂ ਰਹਿ ਗਿਆ।
ਬਿਲਕੁਲ ਜੀ, ਮੈਂ ਸਾਰੇ ਪੰਜਾਬ ਵਾਸੀਆਂ ਨੂੰ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣਦੇ ਹੀ ਹਾਂ ਕਿ ਪਿਛਲੇ ਦਿਨੀ ਜਲੰਧਰ ਵਿਖੇ ਇੱਕ 13 ਸਾਲ ਦੀ ਬੱਚੀ ਨਾਲ ਜੋ ਰੇਪ ਕਰਕੇ ਉਦੋਂ ਬਾਅਦ ਬਲਾਤਕਾਰ ਕੀਤਾ ਗਿਆ ਹੈ, ਉਸ ਦੋਸ਼ੀ ਨੂੰ ਮੇਰੀ ਇਹ ਮੰਗ ਹੈ ਕਿ ਫਾਸਟ ਟਰੈਕ ਬਣਾ ਕੇ ਉਹਨੂੰ ਫਾਂਸੀ ਦੀ ਸਜ਼ਾ ਤੇ ਲਟਕਾਉਣਾ ਚਾਹੀਦਾ, ਤਾਂ ਜੋ ਬਾਕੀ ਵੀ ਸਾਡੀਆਂ ਪੰਜਾਬ ਦੀਆਂ ਇੱਕ 13 ਸਾਲ ਦੀ ਬੱਚੀ ਜੇ ਸੇਫ ਨਹੀਂ ਤਾਂ ਬਾਕੀ ਬੱਚਿਆਂ ਦਾ ਕੀ ਹਾਲ ਹੈ। ਉਹ ਇਕੱਲੇ ਜਲੰਧਰ ਵਾਸੀਆਂ ਦੀ ਧੀ ਨਹੀਂ, ਸਾਰੇ ਪੰਜਾਬ ਦੀ ਧੀ ਹੈ, ਸਾਰਾ ਪੰਜਾਬ ਉਹਦੇ ਨਾਲ ਖੜਾ ਹੈ। ਅਸੀਂ ਪ੍ਰਸ਼ਾਸਨ ਕੋਲੋਂ ਜਿਹੜਾ ਫੇਲੀਅਰ ਹੋ ਚੁੱਕਿਆ ਉੱਥੇ ਜਲੰਧਰ ਦਾ, ਤੇ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਉਸ ਦੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ ਤੇ ਉਸ ਪਰਿਵਾਰ ਨੂੰ ਜੋ ਵੀ ਬਣਦਾ ਇਨਸਾਫ ਹੈ ਉਹਨੂੰ ਦਿੱਤਾ ਜਾਵੇ। ਤੇ ਮੈਂ ਦੂਜੀ ਬੇਨਤੀ ਐਸਜੀਪੀਸੀ ਦੇ ਮੈਂਬਰ ਸਾਹਿਬਾਂ ਨੂੰ, ਪ੍ਰਧਾਨ ਨੂੰ ਵੀ ਕਰਦਾ ਕਿ ਇਹੋ ਜਿਹੇ ਅੰਮ੍ਰਿਤਧਾਰੀ ਸਿੱਖਾਂ ਦੇ ਪਰਿਵਾਰਾਂ ਨੂੰ, ਇਹਨਾਂ ਨੂੰ ਆਪਾਂ ਨੂੰ ਅਕਾਲ ਤਖਤ ਤੋਂ ਖਾਰਜ ਕਰਨਾ ਚਾਹੀਦਾ, ਤਾਂ ਜੋ ਗਾਂਹ ਨੂੰ ਇਹਨਾਂ ਨੂੰ ਮਤਲਬ ਕਿ ਸਜ਼ਾ ਮਿਲ ਸਕੇ।
ਪ੍ਰਸ਼ਾਸਨ ਦਾ ਉੱਥੇ ਫੇਲੀਅਰ ਸਾਬਤ ਹੋਇਆ। ਜਿਸ ਟਾਈਮ ਬੱਚੀ ਘਰ ਵਿੱਚ ਗਈ ਸੀ, ਮਾਪਿਆਂ ਨੇ ਵਾਰ-ਵਾਰ ਇਹੀ ਕਿਹਾ ਕਿ ਜਿਹੜੇ ਮੁਲਾਜ਼ਮ ਆ ਉਹ ਜੇਕਰ ਅੰਦਰ ਜਾਂਦੇ ਤਾਂ ਹੋ ਸਕਦਾ ਜਿਹੜੀ ਬੱਚੀ ਆ ਉਹ ਬਚ ਸਕਦੀ ਸੀ। ਲੱਗਦਾ ਨਹੀਂ ਕਿ ਜਿਹੜੇ ਜਿੱਥੇ ਦਰਿੰਦਾ ਉਹ ਸਜ਼ਾ ਦਾ ਹੱਕਦਾਰ ਆ, ਉੱਥੇ ਸਾਡੇ ਪੁਲਿਸ ਮੁਲਾਜ਼ਮ ਵੀ ਜਿਹੜੇ ਹੱਕਦਾਰ?
ਬਿਲਕੁਲ ਬਈ, ਜੇ ਉਹ ਇਹ ਹੁਣ ਕਿਸੇ ਨੂੰ ਪਤਾ ਨਹੀਂ ਬੱਚੀ ਦੀ ਕਦੋਂ ਜਾਨ ਨਿਕਲੀ, ਜੇ ਘੰਟੇ ਡੇਢ ਘੰਟੇ ਦਾ ਵਕਫੇ ਦਾ ਫਰਕ ਪਿਆ ਤਾਂ ਹੋ ਸਕਦਾ ਬੱਚੀ ਜਿਉਂਦੀ ਹੁੰਦੀ, ਉਹਦੀ ਜ਼ਿੰਦਗੀ ਬਚ ਜਾਂਦੀ। ਚਲੋ ਉਹ ਸਸਪੈਂਡ ਕੀਤੇ ਮੁਲਾਜ਼ਮ ਸਰਕਾਰ ਨੇ, ਸਸਪੈਂਸ਼ਨ ਨਾਲ ਉਹਦੀ ਜਾਨ ਨਹੀਂ ਵਾਪਸ ਆਣੀ, ਕਿਉਂਕਿ ਹਰ ਇੱਕ ਬੰਦੇ ਨੂੰ, ਚਾਹੇ ਕੋਈ ਵੀ ਹੋਵੇ, ਕਿਸੇ ਧਰਮ ਦਾ ਹੋਵੇ, ਕਿਸੇ ਵੀ ਰਿਲੀਜਨ ਦਾ ਕੋਈ ਬੰਦਾ ਹੋਵੇ, ਇਸ ਜੁਰਮ ਦੀ ਸਜ਼ਾ ਉਹਨੂੰ ਬਣਨੀ ਚਾਹੀਦੀ ਆ ਵੀ ਇੱਕ ਬੱਚੀ ਨਾਲ ਘਿਨਾਉਣਾ ਜਿਹਨੇ ਕਰਨਾ ਉਹਨੇ ਕਰਤਾ, ਔਰ ਜਿਹੜੇ ਬੰਦੇ ਨੂੰ ਬਚਾ ਸਕਦੇ ਸੀ ਤਾਂ ਉਹ ਬਚਾ ਸਕਦੇ ਸੀ।
ਲੱਗਦਾ ਨਹੀਂ ਕਿ ਅਜਿਹਾ ਕਾਨੂੰਨ ਬਣੇ ਜਿਹੜਾ ਨਾਲ ਦੀ ਨਾਲ ਸਜ਼ਾ ਹੋਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਅਜਿਹੀਆਂ ਘਟਨਾ ਨਾ ਵਾਪਰਨ?
ਜਦੋਂ ਦੇਖੋ ਸਰ, ਮੈਂ ਨਾ 3 ਸਾਲ ਇਸਲਾਮਿਕ ਕੰਟਰੀ 'ਚ ਰਿਹਾ, ਦੇਖਿਆ ਉਹ ਕੰਟਰੀ, ਤੁਸੀਂ ਕਹਿ ਲਓ ਮੈਨੂੰ ਕੋਈ ਝਿਜਕ ਨਹੀਂ, ਮੈਂ ਇਹ ਨਹੀਂ ਵੀ ਕੰਟਰੀ ਦੇ ਖਿਲਾਫ ਬੋਲਿਆ, ਉਹ ਕੰਟਰੀ ਅੱਗੇ ਨੇ, ਅਸੀਂ ਉਹ ਕੰਮ ਕਰਨ ਉੱਥੇ ਜਾਂਦੇ ਹਾਂ, ਠੀਕ ਹੈ ਨਾ। ਸਾਡੇ ਮੁੰਡੇ ਕੰਮ ਉੱਥੇ ਇੱਦਾਂ ਦੇ ਕਾਨੂੰਨ ਹੈ, ਉੱਥੇ ਵੀ ਤਾਂ ਇਨਸਾਨ ਵੱਸਦੇ ਆ, ਉੱਥੇ ਵੀ ਮਰਦ ਔਰਤਾਂ ਬੱਚੇ ਹੈਗੇ ਆ, ਪਰ ਉਹਨੂੰ ਲੋਕ ਇਹੋ ਜਿਹਾ ਕ੍ਰਾਈਮ ਕਰਨਾ ਦੂਰ ਦੀ ਗੱਲ ਆ, ਸੋਚਣ ਤੋਂ ਵੀ ਡਰਦੇ ਆ। ਉਹਨਾਂ ਦੇ ਕਾਨੂੰਨ ਨੇ, ਸਾਡੇ ਕਾਨੂੰਨ 'ਚ ਜੋ ਹੈਗੀਆਂ ਕਮੀਆਂ, ਸਾਡੇ ਪੌਕਸੋ ਐਕਟ ਬਣਿਆ ਸੀ ਦਿੱਲੀ ਨਿਰਭਇਆ ਕਾਂਡ ਤੋਂ ਬਾਅਦ, ਵਧੀਆ ਐਕਟ ਬਣਿਆ ਸੀਗਾ, ਫਾਸਟ ਟਰੈਕ ਚੱਲਦਾ, ਸਜ਼ਾ ਹੁੰਦੀ। ਬਟ ਜੇ ਆਪਾਂ ਫਿਰ ਉਹੀ ਗੱਲ ਆਏ ਦੀ ਪਹਿਲਾਂ ਕਰਕੇ ਹਟੇ ਹਾਂ, ਹਿਊਮਨ ਰਾਈਟਸ, ਉਹ ਕਹਿੰਦੇ ਜੀ ਕੈਦੀ ਦੀ ਹਿਊਮਨ ਰਾਈਟ ਆ, ਤੇ ਜਿਹੜੀ ਬੱਚੀ 6 ਸਾਲ ਦੀ, 5 ਸਾਲ ਦੀ, 4 ਸਾਲ ਦੀ ਹੁੰਦੀ ਜਾਂ 13 ਸਾਲ ਦੀ ਹੈ, ਉਹਦਾ ਹਿਊਮਨ ਰਾਈਟ ਨਹੀਂ ਸੀ? ਜਿਹਨੇ ਹਿਊਮਨ ਰਾਈਟਸ ਦਾ ਖੁਦ ਘਾਣ ਕੀਤਾ ਤੇ ਉਹਦੇ ਕਾਹਦੇ ਹਿਊਮਨ ਰਾਈਟਸ?
ਲੱਗਦਾ ਨਹੀਂ ਕਿ ਸਰਕਾਰ ਵੀ ਇਸ ਫੇਲੀਅਰ ਸਾਬਤ ਹੋਈ ਆ ਕਿ ਲੱਗਦਾ ਨਾਲ ਦੀ ਨਾਲ ਜਿਹੜੇ ਅਜਿਹੇ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ?
ਦੇਖੋ, ਇਹ 'ਚ ਇਕੱਲੀ ਇਹ ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਇਹ 'ਚ ਸਰਕਾਰ ਦੇ ਬਿੱਲ ਪਾਸ ਹੋਣਾ, ਸੈਂਟਰ ਤੋਂ ਜੋ ਚੱਲਣਾ, ਇਹ ਵੀ ਵੱਖਰਾ ਮੁੱਦਾ ਬਹਿਸ ਕਰਨ ਦਾ ਵਿਸ਼ਾ ਵਾ। ਇਹ 'ਚ ਇਕੱਲੀ ਗਵਰਨਮੈਂਟ ਜੇ ਕਹੀਏ ਪੰਜਾਬ ਕੁਝ ਕਰ ਲਵੇ ਤਾਂ ਉਹਦੇ ਇਸ ਮੇਰੇ ਹਿਸਾਬ ਨਾਲ ਨਹੀਂ ਕਰਦੀ। ਉਹ ਦੋਸ਼ੀ ਨੂੰ ਸਜ਼ਾ ਦਵਾ ਸਕਦੀ ਆ, ਫਾਸਟ ਟਰੈਕ ਤੇ ਲਾ ਕੇ ਫਾਸਟ ਟਰੈਕ ਤੇ ਕੇਸ ਚੱਲਦਾ ਹੈ। ਪਰ ਜਦੋਂ ਦੋਸ਼ੀ ਉੱਪਰ ਜਾਂਦਾ, ਫਿਰ ਫਾਂਸੀ ਸਜ਼ਾ ਥੱਲੇ ਹੋਗੀ, ਉਹ ਅਪੀਲ ਕਰਦਾ, ਹਾਈ ਕੋਰਟ ਕਰਦਾ, ਸੁਪਰੀਮ ਕੋਰਟ ਜਾਂਦਾ, ਰਾਸ਼ਟਰਪਤੀ ਕੋਲ ਜਾਂਦਾ ਹੈ ਨਾ, ਉਹਨੂੰ ਅਪੀਲ ਕਰਦੇ ਕਿੰਨੇ ਹੈ ਸਾਧਨ ਹੈ, ਕਿਉਂ ਹੈ?
ਬਿਲਕੁਲ, ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਜਿਹੜੇ ਸ਼ਹਿਰ ਵਾਸੀ ਨੇ, ਸਮਾਜ ਸੇਵੀ ਨੇ, ਜਿਨ੍ਹਾਂ ਵੱਲੋਂ ਅੱਜ ਜਿਹੜਾ ਪ੍ਰਭਲੀਨ ਦੀ ਆਤਮਿਕ ਸ਼ਾਂਤੀ ਅਤੇ ਇਨਸਾਫ ਦਿਵਾਉਣ ਲਈ ਜਿਹੜਾ ਕੈਂਡਲ ਮਾਰਚ ਆ ਉਹ ਕੱਢਿਆ ਜਾ ਰਿਹਾ। ਤੇ ਹਰ ਸ਼ਹਿਰ ਵਾਸੀ, ਹਰ ਉਹ ਧੀ ਦਾ ਬਾਪ, ਧੀ ਦੀ ਮਾਂ ਜਿਹੜੀ ਅੱਜ ਮੰਗ ਕਰ ਰਹੀ ਹੈ ਕਿ ਅਜਿਹਾ ਕਾਨੂੰਨ ਬਣੇ, ਅਜਿਹੀ ਜਿਹੜੀ ਸਜ਼ਾ ਦਿੱਤੀ ਜਾਵੇ ਜਿਹੜੀ ਨਾਲ ਦੀ ਨਾਲ ਅਜਿਹੇ ਦੋਸ਼ੀ ਨੇ ਉਹਨਾਂ ਨੂੰ ਨਾਲ ਦੀ ਨਾਲ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਜਿਹਾ ਕੋਈ ਵੀ ਸ਼ਖਸ ਪੈਦਾ ਨਾ ਹੋਵੇ ਜੋ ਅਜਿਹੀਆਂ ਬੱਚੀਆਂ ਦੇ ਨਾਲ ਰੇਪ ਕਰੇ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰੇ। ਕੈਮਰਾਮੈਨ ਅਨਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.